ਸੁੱਤੇ ਪਏ ਜੇ। ਕੱਢਣਾ ਗਲਾਤੀਆ ਦੀ ਕਿਤਾਬ। ਗਲਾਤੀਆ ਤੋਂ ਪਹਿਲਾਂ ਰਸੂਲਾਂ ਦੇ ਕਰਤੱਵ 2 ਅਧਿਆਇ 38, 5 ਅਧਿਆਇ 32 ਵਚਨ ਪੜ੍ਹੋ। ਸਾਰੇ ਬੋਲੋ ਹਾਲੇਲੂਇਆ, ਹਾਲੇਲੂਇਆ। ਜਦੋਂ ਤੱਕ ਸਾਡੇ ਉੱਤੇ ਪਵਿੱਤਰ ਆਤਮਾ ਦੀ ਤਾਕਤ ਨਹੀਂ ਆਉਂਦੀ, ਅਸੀਂ ਬਦਲ ਨਹੀਂ ਸਕਦੇ। ਦੂਸਰਾ ਨੰਬਰ, ਜਦੋਂ ਪਵਿੱਤਰ ਆਤਮਾ ਦੀ ਤਾਕਤ ਆਉਂਦੀ ਹੈ, ਉਸ ਤੋਂ ਪਹਿਲਾਂ ਸਾਨੂੰ ਦੋ ਚੀਜ਼ਾਂ ਕਰਨੀਆਂ ਪੈਂਦੀਆਂ ਨੇ। ਪਹਿਲਾ ਪਾਪਾਂ ਦੀ ਮਾਫੀ ਤੇ ਦੂਜਾ ਬਪਤਿਸਮਾ, ਯਾਨੀ ਕਿ ਤੌਬਾ ਤੇ ਬਪਤਿਸਮਾ। ਸਾਰੇ ਬੋਲੋ ਹਾਲੇਲੂਇਆ। ਹਾਂਜੀ, ਪੜ੍ਹੋ।
ਤਦ ਪਤਰਸ ਨੇ ਉਹਨਾਂ ਨੂੰ ਆਖਿਆ, ਤੌਬਾ ਕਰੋ ਅਤੇ ਤੁਹਾਡੇ ਵਿੱਚੋਂ ਹਰੇਕ ਆਪੋ ਆਪਣੇ ਪਾਪਾਂ ਦੀ ਮਾਫੀ ਦੇ ਲਈ ਯਿਸੂ ਮਸੀਹ ਦੇ ਨਾਮ ਤੇ ਬਪਤਿਸਮਾ ਲਵੇ, ਜੀ, ਤਾਂ ਪਵਿੱਤਰ ਆਤਮਾ ਦਾ ਦਾਨ ਪਾਓਗੇ।
ਆਮੀਨ। ਸਾਰੇ ਬੋਲੋ ਹਾਲੇਲੂਇਆ। ਕਹਿੰਦਾ ਤਦ ਪਤਰਸ ਨੇ ਇੱਕ ਗੱਲ ਕੀ ਕਹਿੰਦਾ, ਤੌਬਾ ਕਰੋ ਅਤੇ ਤੁਹਾਡੇ ਵਿੱਚੋਂ ਹਰੇਕ ਆਪੋ ਆਪਣੇ ਪਾਪਾਂ ਦੀ ਮਾਫੀ ਦੇ ਲਈ ਯਿਸੂ ਮਸੀਹ ਦੇ ਨਾਮ ਤੇ ਬਪਤਿਸਮਾ ਲਵੇ ਤਾਂ ਪਵਿੱਤਰ ਆਤਮਾ ਦਾ ਦਾਨ ਪਾਓ। ਦੋ ਚੀਜ਼ਾਂ, ਪਵਿੱਤਰ ਆਤਮਾ ਦੀ ਤਾਕਤ ਨੂੰ ਪਾਉਣਾ ਹੈ, ਸਾਮਰਥ ਨੂੰ ਪਾਉਣਾ ਹੈ। ਪਹਿਲਾ ਮਾਫੀ, ਦੂਸਰਾ ਬਪਤਿਸਮਾ। ਹਾਲੇਲੂਇਆ, ਹਾਲੇਲੂਇਆ। ਪਹਿਲਾ ਮਾਫੀ ਜ਼ਰੂਰੀ ਹੈ। ਜੇ ਪਵਿੱਤਰ ਆਤਮਾ ਪਾਉਣਾ ਚਾਹੁੰਦੇ ਹੋ, ਤਾਂ ਪਰਮੇਸ਼ਵਰ ਦੇ ਜਿਹੜੀਆਂ ਬਣਾਈਆਂ ਉਹਨੇ ਯੋਜਨਾ, ਉਹਨਾਂ ਨੂੰ ਸਮਝਣਾ ਚਾਹੁੰਦੇ ਹੋ, ਉਹਨਾਂ ਨੂੰ ਵੇਖਣਾ ਚਾਹੁੰਦੇ ਹੋ, ਤਾਂ ਪਹਿਲਾ ਨੰਬਰ ਜਿਹੜਾ ਪਾਪ ਤੁਸੀਂ ਕਰਦੇ ਪਏ ਹੋ, ਉਸ ਪਾਪ ਦੀ ਮਾਫੀ ਮੰਗੋ, ਉਸ ਗੁਨਾਹ ਦੀ ਮਾਫੀ ਮੰਗੋ ਜਿਹੜੀ ਤੁਸੀਂ ਕਰਦੇ ਹੋ। ਜਿਹੜਾ ਪਾਪ ਤੁਸੀਂ ਕਰਦੇ ਹੋ, ਉਸ ਪਾਪ ਦੀ ਮਾਫੀ ਮੰਗੋ। ਤੇ ਜਦੋਂ ਤੁਸੀਂ ਮਾਫੀ ਮੰਗੋ ਤੇ ਪਰਮੇਸ਼ਵਰ ਤੁਹਾਨੂੰ ਮਾਫ ਕਰੇ, ਪਰਮੇਸ਼ਵਰ ਤੁਹਾਨੂੰ ਤੁਹਾਡੀ ਪਾਪਾਂ ਦੀ, ਗੁਨਾਹਾਂ ਦੀ ਮਾਫੀ ਦੇਵੇ। ਜਦੋਂ ਤੁਹਾਨੂੰ ਮਾਫੀ ਦੇਵੇ ਤੇ ਫਿਰ ਤੁਹਾਨੂੰ ਇੱਕ ਅਗਲਾ ਕਦਮ ਪੁੱਟਣ ਦੀ ਲੋੜ ਹੈ, ਬਪਤਿਸਮਾ ਲੈਣ ਦੀ। ਤੇ ਬਹੁਤ ਸਾਰੇ ਲੋਕ ਐਸੇ ਵੀ ਮੈਂ ਦੇਖੇ ਨੇ, ਬਪਤਿਸਮਾ ਲੈ ਕੇ ਵੀ ਬੜਾ ਪਾਪ ਕਰਦੇ ਨੇ, ਬੜੇ ਗੁਨਾਹ ਕਰਦੇ ਨੇ। ਚੁਗਲੀ ਹੋ ਗਈ, ਗੰਦੀਆਂ ਗਾਲਾਂ ਹੋ ਗਈਆਂ। ਹਾਲੇਲੂਇਆ, ਹਾਲੇਲੂਇਆ। ਵੈਰ ਵਿਰੋਧ ਹੋ ਗਿਆ, ਘਮੰਡ ਹੋ ਗਿਆ, ਹੰਕਾਰ ਹੋ ਗਿਆ। ਇਹ ਸਭ ਚੀਜ਼ਾਂ ਪਾਪ ਦੇ ਵਿੱਚ ਆਉਂਦੀਆਂ ਨੇ। ਲਿਖਿਆ, ਜੇ ਤੁਸੀਂ ਪਵਿੱਤਰ, ਬਹੁਤ ਸਾਰੇ ਲੋਕ ਕਹਿੰਦੇ, ਜਦੋਂ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਉਤਰਿਆ, ਇਹਦਾ 37ਵਾਂ ਵਚਨ ਪੜ੍ਹ ਕੇ ਵੇਖੋ, ਉਹ ਰਸੂਲਾਂ ਦੇ ਕੋਲ ਆਏ, ਕਹਿੰਦੇ ਕਿ ਅਸੀਂ ਕਿਵੇਂ ਪਾ ਸਕਦੇ ਹਾਂ? ਕਹਿੰਦਾ, ਪਹਿਲਾਂ ਤੁਸੀਂ ਕੀ ਕਰੋ? ਤੌਬਾ ਕਰੋ, ਆਪਣੇ ਪਾਪਾਂ ਦੀ ਮਾਫੀ ਮੰਗੋ, ਬਪਤਿਸਮਾ ਲਓ, ਫਿਰ ਤੁਸੀਂ ਪਵਿੱਤਰ ਆਤਮਾ ਦਾ ਦਾਨ ਪ੍ਰਾਪਤ ਕਰੋਗੇ। ਸਮਝ ਆ ਰਹੀ ਹੈ ਕਿ ਨਹੀਂ ਆ ਰਹੀ? ਨਹੀਂ ਆ ਰਹੀ?
ਸੁੱਤੇ ਪਏ ਯਾਰ, ਪੱਖੇ ਪੁੱਖੇ ਲਾ ਲਓ, ਸੌਂ ਜਾਣਾ। ਸਾਰੇ ਬੋਲੋ ਹਾਲੇਲੂਇਆ। ਸੌਂ ਜਾਣਾ, ਸੌਣਾ ਜੇ ਫਿਰ ਘਰੋਂ ਹੀ ਨਹੀਂ ਸੀ ਆਉਣਾ। ਮਜ਼ਾ ਹੀ ਨਹੀਂ ਆ ਰਿਹਾ ਤੁਹਾਨੂੰ ਲੱਗਦਾ। ਸਾਰੇ ਬੋਲੋ ਹਾਲੇਲੂਇਆ। ਲਿਖਿਆ, ਜੇ ਤੁਸੀਂ ਤੌਬਾ ਕਰੋ, ਪਾਪਾਂ ਦੀ ਮਾਫੀ ਮੰਗੋ, ਬਪਤਿਸਮਾ ਲਓ, ਤੇ ਫਿਰ ਤੁਸੀਂ ਪਵਿੱਤਰ ਆਤਮਾ ਦਾ ਦਾਨ ਪ੍ਰਾਪਤ ਕਰੋਗੇ। ਸਮਝਦੇ ਹੋ? ਪਵਿੱਤਰ ਆਤਮਾ, ਜਦੋਂ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪਵਿੱਤਰ ਆਤਮਾ ਮਿਲੇ, ਉਹ ਆਤਮਾ ਮਿਲੇ ਜਿਹਨੇ ਸਾਨੂੰ ਦੁਨੀਆ ਤੋਂ ਵੱਖਰਾ ਕੀਤਾ, ਜਿਹੜਾ ਸਾਨੂੰ ਦੁਨੀਆ ਤੋਂ ਵੱਖਰਾ ਚਲਾਉਣਾ ਚਾਹੁੰਦਾ ਹੈ, ਜਿਹੜਾ ਸਾਨੂੰ ਦੁਨੀਆ ਦੇ ਕੰਮਾਂ ਤੋਂ ਵੱਖਰਾ ਕਰਨਾ ਚਾਹੁੰਦਾ ਹੈ, ਉਹ ਆਤਮਾ ਨੂੰ ਪਾਉਣ ਦੇ ਲਈ ਪਹਿਲਾਂ ਇਹ ਚੀਜ਼ ਕਰਨੀ। ਜਿਹਨੇ ਨਹੀਂ ਕੀਤੀ, ਪਹਿਲਾਂ ਤੌਬਾ ਕਰੇ, ਇਕਰਾਰ ਕਰੇ, ਪਾਪਾਂ ਦੀ ਮਾਫੀ, ਫਿਰ ਬਪਤਿਸਮਾ ਲਵੇ, ਬਪਤਿਸਮਾ ਲੈ ਕੇ ਫਿਰ ਉਹ ਪਰਮੇਸ਼ਵਰ ਦੇ ਵਿੱਚ, ਉਹਦੇ ਵਚਨਾਂ ਦੇ ਵਿੱਚ ਚੱਲਣਾ, ਮਜ਼ਬੂਤ, ਮਜ਼ਬੂਤ, ਮਜ਼ਬੂਤ ਬਣਨਾ ਸ਼ੁਰੂ ਕਰੇ। ਇਹ ਚੀਜ਼ ਨਹੀਂ ਹੈ ਕਿ ਅੱਜ ਤੌਬਾ ਕਰ ਲਈਏ ਤੇ 2 ਦਿਨਾਂ ਬਾਅਦ ਬਪਤਿਸਮਾ ਲੈ ਲਿਆ, ਉਸ ਤੋਂ ਬਾਅਦ ਸਾਨੂੰ ਪਵਿੱਤਰ ਆਤਮਾ ਦਾ ਵਰਦਾਨ ਮਿਲ ਜਾਵੇਗਾ। ਇਹ ਐਦਾਂ ਨਹੀਂ ਹੈ, ਕੋਈ ਆਮ ਜਿਹੀ ਚੀਜ਼ ਨਹੀਂ ਹੈਗੀ ਕਿ ਦੁਕਾਨ ਤੋਂ ਟੌਫੀ ਲਈ ਤੇ ਲੈ ਲਈ, ਪਵਿੱਤਰ ਆਤਮਾ ਵਾਲੀ ਟੌਫੀ ਲੈ ਲਈ ਤੇ ਖਾ ਲਈ ਬਸ, ਤੇ ਸਭ ਕੁਝ ਹੋ ਗਿਆ ਸਾਡੇ ਜੀਵਨ ਦੇ ਵਿੱਚ। ਹਾਂਜੀ, ਹਾਲੇਲੂਇਆ। ਐਦਾਂ ਨਹੀਂ ਕੁਝ ਵੀ ਹੋਏਗਾ, ਸਾਨੂੰ ਬਦਲਣਾ ਪੈਣਾ ਆਪਣੇ ਆਪ ਨੂੰ। ਹਾਲੇਲੂਇਆ। ਢੀਠਪੁਣੇ ਦਾ ਆਤਮਾ ਬੜੇ ਲੋਕਾਂ ਦੇ ਅੰਦਰ ਪਾਇਆ ਜਾਂਦਾ ਹੈ ਅੱਜ ਦੇ ਸਮੇਂ ਦੇ ਵਿੱਚ ਵੀ। ਢੀਠਪੁਣੇ ਦਾ ਆਤਮਾ। ਪਾਦਰੀ ਕੀ ਕਹਿੰਦਾ? ਕਿੰਨੇ ਵਜੇ ਦਾ ਟਾਈਮ? 11 ਵਜੇ ਦਾ। ਤੇ ਸੰਗਤ ਕਿੰਨੇ ਵਜੇ ਆ ਰਹੀ ਹੈ? ਸਾਰੇ ਬੋਲੋ ਹਾਲੇਲੂਇਆ। ਉਹ ਆਈ ਗੱਲ, ਆਪਦਾ ਸਾਰਾ ਕੰਮ ਨਿਬੇੜ ਨਬੂੜ ਕੇ ਫੇਰ ਆਉਣਾ। ਫਿਰ ਪ੍ਰਭੂ ਵੀ ਕਹਿੰਦਾ, ਚੱਲ ਕੋਈ ਨਹੀਂ, ਫਿਰ ਜਿੱਦਣ ਮੇਰਾ ਮੂਡ ਹੋਇਆ ਉਦਣ ਹੀ ਕਰੂੰਗਾ। ਹੈਂ? ਜਿੱਦਣ ਮੇਰਾ ਮੂਡ ਹੋਇਆ ਨਾ, ਉਦਣ ਹੀ ਮੈਂ ਤੇਰੇ ਸਿਰ ਤੇ ਹੱਥ ਰੱਖੂੰਗਾ ਫਿਰ। ਜਿੱਦਣ ਤੂੰ ਜਲਦੀ ਆਇਆ, ਜਿੱਦਣ ਤੇ ਤੂੰ ਜਲਦੀ ਆ ਕੇ ਬੈਠਾ ਨਾ, ਉਸ ਦਿਨ ਫਿਰ ਮੈਂ ਕਰਾਂਗਾ। ਹਾਲੇਲੂਇਆ। ਆ ਮਾਈਕ ਫੜਨ ਦਾ ਹੱਕਦਾਰ ਮੈਂ ਪਤਾ ਕਿਵੇਂ ਬਣਿਆ? ਹਾਲੇਲੂਇਆ। ਚਰਚ ਲੱਗਦਾ ਸੀ 11 ਵਜੇ ਤੇ ਬੰਦਾ ਪਹੁੰਚਦਾ ਸੀ 8 ਵਜੇ ਚਰਚ ਦੇ ਵਿੱਚ। ਹਾਲੇਲੂਇਆ। 8 ਵਜੇ ਜਾ ਕੇ ਕਿਸੇ ਦੀ ਵੇਟ ਨਹੀਂ ਕਰਨੀ, 8 ਵਜੇ ਇੱਥੋਂ ਤੁਰ ਪੈਣਾ। ਹਾਲੇਲੂਇਆ। ਕਈ ਲੋਕ, "ਉਹ ਮੇਰੀਆਂ ਜੁਰਾਬਾਂ ਨਹੀਂ ਧੋਤੀਆਂ, ਮੈਂ ਨਹੀਂ ਜਾਣਾ, ਬੂਟ ਨਹੀਂ ਸਾਫ਼, ਮੈਂ ਨਹੀਂ ਜਾਣਾ।" ਟੁੱਟੀਆਂ ਜਿਹੀਆਂ ਚੱਪਲਾਂ ਪਾ ਲੈਣੀਆਂ। ਹਾਲੇਲੂਇਆ। ਜੇ ਸਾਫ਼ ਹੋਣੀਆਂ ਤਾਂ ਪਾ ਲੈਣੀਆਂ, ਬੂਟ ਹੈਗੇ ਤੇ ਪਾ ਲੈਣੇ, ਨਹੀਂ ਤਾਂ ਨਹੀਂ। ਚਲੋ ਵੀ ਤੁਰ ਪਏ, ਤੁਰੇ ਗਏ, ਤੁਰੇ ਗਏ, ਤੁਰੇ ਗਏ, ਤੁਰੇ ਗਏ। ਮੈਂ ਕਿਹਾ ਨਾ, ਇੱਕ ਗਵਾਹੀ ਦਿੰਦਾ ਨਾ ਵਾਂ, 4 ਸਾਲ ਮੈਂ ਦੋ ਸ਼ਰਟਾਂ ਤੇ ਦੋ ਪੈਂਟਾਂ ਦੇ ਵਿੱਚ ਗੁਜ਼ਾਰੇ ਨੇ ਚਰਚ ਦੇ ਵਿੱਚ, 4 ਸਾਲ।
ਹਾਲੇਲੂਇਆ, ਹਾਲੇਲੂਇਆ। ਇੱਥੋਂ ਤੁਰ ਪੈਣਾ 8 ਵਜੇ, 9 ਵਜੇ ਤੱਕ ਮੈਂ ਤੁਰ ਕੇ ਜਾਂਦਾ ਹੁੰਦਾ ਸੀ ਪਾਇਨੀਅਰ ਕੰਪਲੈਕਸ ਦੇ ਵਿੱਚ। ਉੱਥੇ ਜਾ ਕੇ ਫੜਨਾ ਝਾੜੂ, ਨਾਲੇ ਦੁਆ ਕੀਤੀ ਜਾਣੀ, ਨਾਲੇ ਝਾੜੂ ਮਾਰੀ ਜਾਣਾ, ਨਾਲੇ ਸਫਾਈ, ਦਰੀਆਂ ਦੁਰੀਆਂ ਝਾੜ ਕੇ, ਸਾਊਂਡ ਸਿਸਟਮ ਲਾ ਕੇ, ਫਿੱਟ ਕਰਕੇ 9:30, 9:45 ਵਜੇ ਤੱਕ, 10 ਵਜੇ ਤੱਕ ਪੂਰਾ ਰੈਡੀ ਕਰ ਦਿੰਦਾ ਹੁੰਦਾ ਸੀਗਾ ਪੰਡਾਲ, ਚਰਚ ਦਾ ਭਵਨ, ਪੂਰਾ ਹਾਲ ਰੈਡੀ ਹੋ ਜਾਂਦਾ ਸੀ। ਤੇ ਪਾਸਟਰ ਸਾਹਿਬ ਆਉਂਦਾ ਸੀ ਤੇ ਵੇਖਦਾ ਸੀ ਵਾਕਿਆ ਵੀ ਯੋਧਾ ਮਿਲਿਆ ਕੋਈ ਵਫਾਦਾਰ ਯੋਧਾ ਹੈ ਜਿਹੜਾ ਕੰਮ ਕਰਦਾ ਹੈ। ਉਹ ਮਿਹਨਤ ਅੱਜ ਇਸ ਜਗ੍ਹਾ ਤੇ ਮਾਈਕ ਫੜਨ ਦੇ ਹੱਕਦਾਰ ਬਣਾ ਦਿੱਤਾ ਸੀ। ਹਾਲੇਲੂਇਆ, ਹਾਲੇਲੂਇਆ। ਉਹਦੇ ਨਾਲ ਕਿੰਨਾ ਕੁਝ ਮੇਰੀ ਲਾਈਫ ਦੇ ਵਿੱਚ ਹੋਇਆ ਮੈਂ ਜਾਣਦਾ। ਮੇਰੀ ਆਵਾਜ਼ ਚਲੀ ਗਈ, ਦੁਆ ਕੀਤੀ, ਆਵਾਜ਼ ਵਾਪਸ ਆਈ। ਉਸ ਆਵਾਜ਼ ਦੇ ਨਾਲ ਚਮਤਕਾਰ ਕਿੰਨੇ ਹੋਏ। ਹਾਲੇਲੂਇਆ। ਮੈਨੂੰ ਕਿੰਨੀ ਵਧੀਆ ਮੇਰੀ ਪਤਨੀ ਮਿਲੀ, ਮੇਰੇ ਦੋ ਬੱਚੇ ਵਧੀਆ ਮੈਨੂੰ ਮਿਲੇ। ਹਾਲੇਲੂਇਆ। ਮੇਰਾ ਪਰਿਵਾਰ ਹੁਣ ਵਧੀਆ ਤਰੀਕੇ ਦੇ ਨਾਲ ਪਰਮੇਸ਼ਵਰ ਦੀ ਸੇਵਕਾਈ ਕਰਦਾ ਪਿਆ। ਸਮਝਦੇ ਹੋ ਕਿ ਨਹੀਂ ਸਮਝਦੇ? ਤੁਸੀਂ ਵੀ ਚਾਹੁੰਦੇ ਹੋ ਤੁਹਾਡੀ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਵਧੀਆ ਹੋਵੇ, ਪਹਿਲਾਂ ਸਮੇਂ ਦੀ ਕਦਰ ਕਰੋ, ਢੀਠਪੁਣਾ ਕੱਢੋ ਆਪਦੇ ਜੀਵਨ 'ਚ। ਐਤਵਾਰ, ਇੱਕ ਐਤਵਾਰ ਜੇ ਕੰਮ ਨਾ ਕਰੋਗੇ ਤੇ ਕੁਛ ਨਹੀਂ ਹੁੰਦਾ, ਤੁਹਾਡਾ ਹੀ ਘਰ ਹੈ। ਹੈਂ? ਸਹੁੰ ਤੋੜ ਕੇ ਵੇਖੋ ਹਾਂ ਇੱਕ ਦਿਨ। ਸਹੁੰ ਤੋੜੋ ਯਾਰ, ਇੱਕ ਦਿਨ 11 ਵਜੇ ਆ ਕੇ ਵਿਖਾਓ ਹਾਂ ਮੈਨੂੰ। ਮੈਂ ਇੱਥੇ ਦਰੀ ਵਿਛਾਉਂਦਾ ਵਾਂ ਤੇ ਤੁਸੀਂ ਸਿਰ ਤੇ ਆ ਕੇ ਬਹਿ ਜਾਓ। ਉਹ ਮੈਂ ਅਗਰ ਸੰਗਤ ਆ ਗਈ ਤੇ ਮੈਂ ਜਲਦੀ ਜਲਦੀ ਦਰੀਆਂ ਵਿਛਾਵਾਂ। ਤੋੜ ਕੇ ਵਿਖਾਓ ਸਹੁੰ। ਤੇ ਕਦੀ ਤੁਹਾਡੇ ਅੰਦਰ ਇਸ ਚੀਜ਼ ਦਾ ਜਨੂਨ ਨਹੀਂ ਪੈਦਾ ਹੋਇਆ ਵੀ ਚਰਚ ਦੇ ਵਿੱਚ ਆ ਕੇ ਦਰੀਆਂ ਵੀ ਝਾੜੀਏ ਤੇ ਵਿਛਾਈਏ। ਉਹ ਸਾਈਡਾਂ ਤੇ ਜਾ ਕੇ ਤੁਸੀਂ ਗੱਲਾਂ ਮਾਰਨ ਲੱਗ ਪੈਂਦੇ ਹੋ, ਬੈਠ ਜਾਂਦੇ ਹੋ। ਤੁਹਾਡੇ ਅੰਦਰ ਇਸ ਚੀਜ਼ ਦਾ ਜਨੂਨ ਨਹੀਂ ਹੈਗਾ। ਹਾਲੇਲੂਇਆ। ਸਾਰੇ ਇੱਕ ਸਮਾਨ ਨੇ, ਬਾਈਬਲ ਦੇ ਵਿੱਚ ਲਿਖਿਆ, ਸਭ ਦੇ ਸਭ। ਕਹਿੰਦਾ ਜੇ ਸਰੀਰ ਦੇ ਅੰਗ ਨੇ ਨਾ, ਇਹ ਹੱਥ ਏ, ਪੈਰ ਏ, ਹਨਾ, ਅੱਖਾਂ ਨੇ, ਮੂੰਹ ਏ, ਗੱਲਾਂ ਏ, ਕੁਝ ਵੀ ਅਲੱਗ-ਅਲੱਗ ਚੀਜ਼ਾਂ ਨਾ, ਤੇ ਸਾਰੀਆਂ ਨੂੰ ਜੋੜ ਕੇ ਇੱਕ ਸਰੀਰ ਬਣਦਾ। ਕਹਿੰਦਾ ਆਪਾਂ ਵੀ ਸਭ ਦੇ ਸਭ ਇੱਕ ਹਾਂ। ਕਿਸੇ ਨੂੰ ਤਾਜ ਨਹੀਂ ਪਾਇਆ ਹੋਇਆ, ਕਿਸੇ ਨੇ ਕੁਝ ਨਹੀਂ ਕੀਤਾ, ਕੋਟ ਪੈਂਟ ਪਾਈ ਜਾਂ ਕੁਝ ਵੀ। ਸੇਵਾ ਹਰੇਕ ਦੇ ਲਈ ਹੈ, ਚਰਚ ਦੀ ਸੇਵਾ ਹਰੇਕ ਦੇ ਲਈ ਹੈ। ਜਿੰਨੇ ਆਤਮਾ ਪਾਇਆ, ਪਵਿੱਤਰ ਆਤਮਾ, ਜਿੰਨੇ ਸਾਮਰਥ ਪਾਈ, ਜਿਹੜਾ ਪਰਮੇਸ਼ਰ ਦਾ ਡਰ ਮੰਨਦਾ, ਜਿਹੜਾ ਪਰਮੇਸ਼ਰ ਦੇ ਵਿੱਚ ਸਹੀ ਰੀਤੀ ਦੇ ਨਾਲ ਚੱਲਦਾ, ਉਹ ਪਰਮੇਸ਼ਰ ਦੀ ਸੇਵਾ ਕਰਨ ਦੇ ਵਿੱਚ ਅੱਗੇ ਵਧੇਗਾ, ਸ਼ਰਮਾਏਗਾ ਨਹੀਂ। ਭਾਵੇਂ ਉਹਦੇ ਸਿਰ ਤੇ ਘੱਟਾ ਪੈ ਰਿਹਾ ਤੇ ਭਾਵੇਂ ਉਹ ਲਿਬੜ ਰਿਹਾ ਤੇ ਭਾਵੇਂ ਕੁਝ ਕਰ ਰਿਹਾ, ਉਹ ਪਰਮੇਸ਼ਰ ਦੀ ਸੇਵਾ 'ਚ ਅੱਗੇ ਵਧੇਗਾ, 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 ਵਧੇਗਾ। ਸਾਈਡ ਤੇ ਜਾ ਕੇ ਤੇ ਗੱਲਾਂ ਬਾਤਾਂ ਨਹੀਂ ਮਾਰੇਗਾ। ਸਮਝ ਰਹੇ ਹੋ ਕਿ ਨਹੀਂ ਸਮਝ ਰਹੇ? ਦੂਜੇ ਲੱਗੇ ਹੋਏ ਬਸ ਕੋਈ ਨਹੀਂ, ਅਸੀਂ ਫਿਰ ਕੀ ਆ। ਭਾਵੇਂ ਦੋ ਦਰੀਆਂ ਕਿਉਂ ਨਹੀਂ, ਚਾਰ ਜਣੇ ਫੜ ਕੇ ਚਾਰ ਗੁੱਠਾਂ ਫੜ ਲਓ ਤੇ ਦੋ ਦਰੀਆਂ ਤਾਂ ਇਕੱਠੀਆਂ ਕਰਕੇ ਵਿਖਾਓ, ਸੇਵਾ ਕਰਕੇ ਦਿਖਾਓ। ਰੱਬ ਦੀ ਸੇਵਾ ਕਰਨੀ ਹੈ, ਪਾਸਟਰ ਸੈਮ ਦੀ ਨਹੀਂ ਸੇਵਾ ਕਰਨੀ। ਜਿਹੜਾ ਬੰਦਾ ਸੇਵਾ ਕਰਦਾ, ਉਹਦੀ ਜ਼ਿੰਦਗੀ ਦੇ ਵਿੱਚ ਕੰਮ ਹੁੰਦਾ। ਜਿਹੜਾ ਬੰਦਾ ਸੇਵਾ ਨਹੀਂ ਕਰਦਾ, ਉਹਦੀ ਜ਼ਿੰਦਗੀ 'ਚ ਕੋਈ ਕੰਮ ਨਹੀਂ ਹੁੰਦਾ। ਕਈ ਲੋਕ ਮਾਰਦੇ ਕਿੱਕ ਤੇ ਨਿਕਲ ਜਾਂਦੇ ਨੇ, ਕੋਈ ਉਹ ਪਾਦਰੀ ਦਾ ਵਾ ਤੇ ਉਹ ਲੋਕ ਲਾ। ਮੈਨੂੰ ਨਹੀਂ, ਮੇਰਾ ਸਿਖਾਉਣਾ ਫਰਜ਼ ਹੈ। ਤੁਸੀਂ ਸਿੱਖੋਗੇ ਤੇ ਲਓਗੇ ਕੁਝ, ਨਹੀਂ ਸਿੱਖੋਗੇ ਤੇ ਕੁਝ ਵੀ ਨਹੀਂ ਲੈ ਸਕਦੇ।
ਬੜੀ ਵਾਰੀ ਇਸ ਜਗ੍ਹਾ ਤੇ ਚਿੱਲਾ ਚਿੱਲਾ ਕੇ ਕਿਹਾ, ਸੇਵਾ ਸਹੀ ਰੀਤੀ ਦੇ ਨਾਲ ਕਰੋ। ਸੇਵਾ ਉਹ ਹੀ ਬੰਦਾ ਸਹੀ ਰੀਤੀ ਦੇ ਨਾਲ ਕਰਦਾ ਹੈ ਜਿਹੜਾ ਬੰਦਾ ਆਤਮਿਕ ਹੈ, ਜਿਹੜਾ ਬੰਦਾ ਰੱਬ ਦਾ ਡਰ ਮੰਨਦਾ, ਜਿਹੜਾ ਬੰਦਾ ਪਾਪ ਨੂੰ ਛੱਡ ਕੇ ਪਰਮੇਸ਼ਵਰ ਦੇ ਦੱਸੇ ਹੋਏ ਰਾਹਾਂ ਤੇ ਚੱਲਦਾ ਹੈ, ਉਹ ਬੰਦਾ ਸੇਵਾ ਦੇ ਵਿੱਚ ਇੰਟਰਸਟ ਰੱਖੇਗਾ, ਉਹ ਸੇਵਾ ਦੇ ਵਿੱਚ ਕੰਮ ਕਰੇਗਾ। ਹਾਲੇਲੂਇਆ, ਹਾਲੇਲੂਇਆ। ਫਿਰ ਕਈਆਂ ਨੇ ਇਹ ਚੀਜ਼ ਬਸ ਦਿਮਾਗ ਦੇ ਵਿੱਚ ਇਹ ਚੀਜ਼ ਸੋਚੀ ਹੈ, ਬਸ ਦੋ ਚਾਰ ਜਣੇ ਹੈਗੇ, ਉਹ ਕੰਮ ਕਰਦੇ ਨੇ, ਉਹ ਹੀ ਦਰੀਆਂ ਦਿਨੇ ਵਿਛਾ ਦਿੰਦੇ ਨੇ, ਝਾੜ ਦਿੰਦੇ ਨੇ, ਸਭ ਕੁਝ ਕਰ ਦਿੰਦੇ ਨੇ। ਤਾਂ ਤੁਹਾਨੂੰ ਕੋਈ ਨਹੀਂ ਇੰਟਰਸਟ ਹੈਗਾ ਜਾਂ ਤੁਹਾਡੀ ਕੋਈ ਰਿਸਪੌਂਸਿਬਿਲਟੀ ਨਹੀਂ ਹੈਗੀ ਵੀ ਤੁਸੀਂ ਇਹ ਕੰਮ ਕਰਨਾ। ਵੀ ਉਹਨਾਂ ਦੋ ਜਣਿਆਂ ਦੇ, ਤਿੰਨ ਜਣਿਆਂ ਦੇ ਛੱਡਿਆ, ਬਸ ਉਹਨਾਂ ਨੇ ਕੰਮ ਕਰਨਾ, ਹੋਰ ਕਿਸੇ ਨੇ ਨਹੀਂ ਕੰਮ ਕਰਨਾ। ਕੱਲਾ ਉਹਨਾਂ ਦਾ ਚਰਚ ਹੈ, ਉਹਨਾਂ ਨੇ ਆਹ ਚੀਜ਼ ਕਰਨੀ ਹੈ, ਬਸ ਦਰੀਆਂ ਵਿਛਾਤੀਆਂ, ਉਹਨਾਂ ਨੇ ਵਿਛਾਉਣੀਆਂ, ਉਹਨਾਂ ਨੇ ਝਾੜਨੀਆਂ, ਉਹਨਾਂ ਨੇ ਸਾਰਾ ਕੁਝ ਕਰਨਾ, ਉਹਨਾਂ ਤੇ ਛੱਡਿਆ, ਤੁਸੀਂ ਨਹੀਂ ਕਰ ਸਕਦੇ। ਬੁੜੀ ਹੈ, ਬੰਦਾ ਹੈ, ਮੁੰਡਾ ਹੈ, ਕੁੜੀ ਹੈ, ਬੰਦਾ ਹੈ, ਬੁੜੀ, ਬੁੱਢਾ, ਕੋਈ ਵੀ ਹੈ, ਹਰੇਕ ਦੀ ਰਿਸਪੌਂਸਿਬਿਲਟੀ ਹੈ ਦਿਨੇ ਆ ਕੇ ਚਰਚ ਦਾ ਕੰਮ ਕਰਨਾ। ਸ਼ਾਮ ਨੂੰ ਫਿਰ ਜੇ ਕੰਮ ਜਿਹੜਾ ਦਰੀਆਂ ਝਾੜਨੀਆਂ ਜਾਂ ਇਕੱਠੀਆਂ ਕਰਨੀਆਂ, ਛੱਡ ਕੇ ਆਉਣਾ, ਹਰੇਕ ਦੀ ਰਿਸਪੌਂਸਿਬਿਲਟੀ ਹੈ। ਸਮਝ ਆ ਰਹੀ ਹੈ ਕਿ ਨਹੀਂ ਆ ਰਹੀ? ਹਾਲੇਲੂਇਆ। ਹੋ ਸਕਦਾ ਕਿਤੇ ਨਾ ਕਿਤੇ ਤੁਸੀਂ ਵੱਡੀਆਂ ਮਿਨਿਸਟਰੀਆਂ ਦੇ ਵਿੱਚ ਗਏ ਹੋਵੋਗੇ, ਉੱਥੇ ਬਜ਼ੁਰਗ ਔਰਤਾਂ ਤੱਕ ਕੰਮ ਕਰਦੀਆਂ ਨੇ। ਬਾਈਬਲ ਦੀ ਲੂਕਾ ਦੀ ਕਿਤਾਬ ਪੜ੍ਹ ਕੇ ਵੇਖੋ, 2 ਦੇ 84 ਵਚਨ, ਉਹਦੇ ਵਿੱਚ ਲਿਖਿਆ ਇੱਕ 84 ਵਰਿਆਂ ਦੀ, ਸੌਰੀ, 48 ਵਚਨ ਹੈ, ਆ 84 ਵਰਿਆਂ ਦੀ ਔਰਤ, ਹਾਲੇਲੂਇਆ, ਇੱਕ 84 ਵਰਿਆਂ ਦੀ ਔਰਤ ਭਵਨ ਦੇ ਵਿੱਚ ਸਫਾਈ ਦਾ ਕੰਮ ਕਰਦੀ ਸੀ, ਰੋਜ਼ੇ ਰੱਖਦੀ ਸੀ, ਪਰਮੇਸ਼ਵਰ ਦੀ ਸੇਵਾ ਕਰਦੀ ਸੀ। ਤੁਹਾਡੇ ਚੋਂ ਕਿਹੜਾ ਜਿਹੜਾ ਹੱਥ ਖੜਾ ਕਰਕੇ ਕਹੇ ਮੈਂ 84 ਸਾਲਾਂ ਦਾ? ਕੌਣ ਹੈ 84 ਸਾਲਾਂ ਦਾ? ਹਾਲੇਲੂਇਆ। ਸਾਰੇ ਬੋਲੋ ਹਾਲੇਲੂਇਆ। ਕੌਣ ਹੈ ਤੁਹਾਡੇ ਵਿੱਚੋਂ? ਕੋਈ ਵੀ ਨਹੀਂ। ਤੇ ਕੰਨੀ ਕਤਰਾਉਣਗੇ, ਆਹ ਦਰੀ ਨਾ ਝਾੜਨੀ ਪਵੇ, ਜੇ ਝਾੜਤੀ ਤਾਂ ਮੇਰੇ ਸਿਰ 'ਚ ਘੱਟਾ, ਭੂਆ ਕੋਲ ਜਾਣਾ, ਐਵੇਂ ਲਿਬੜ ਜਾਵਾਂਗੀ ਮੈਂ। ਹਾਲੇਲੂਇਆ। ਫਿਰ ਤੁਸੀਂ ਜਗਤ ਦੇ ਹੋ, ਤੁਸੀਂ ਜਗਤ ਦੇ ਹੋ। ਜਿਹੜਾ ਦੁਨੀਆ ਇਹ ਚੀਜ਼ ਸੋਚੇਗਾ, ਉਹ ਜਗਤ ਦਾ ਹੈ। ਉਹ ਵੱਖਰਾ ਨਹੀਂ ਕੀਤਾ ਹੋਇਆ, ਉਹ ਜਗਤ ਦਾ ਹੈ। ਹਾਲੇਲੂਇਆ। ਉਹ ਜਗਤ ਦਾ ਹੈ ਜਿਹੜਾ ਇਹ ਚੀਜ਼ ਨੂੰ ਦਿਮਾਗ ਦੇ ਵਿੱਚੋਂ ਨਹੀਂ ਕੱਢਦਾ। ਬਸ ਉਹਨਾਂ ਨੇ ਕਰ ਲੈਣਾ, ਬਸ ਠੀਕ ਹੈ, ਬਸ ਓਕੇ, ਬਾਏ, ਗੁੱਡ। ਹਾਲੇਲੂਇਆ। ਸਾਰੇ ਬੋਲੋ ਹਾਲੇਲੂਇਆ। ਇਹ ਚੀਜ਼ ਤੇ ਧਿਆਨ ਨਹੀਂ ਦਿੱਤਾ ਤੁਸੀਂ ਅੱਜ ਤੱਕ। ਕਹਿੰਦਾ, ਅਰਥਾਤ ਸੱਚਾਈ ਦਾ ਆਤਮਾ ਜਿਹਨੂੰ ਜਗਤ ਨਹੀਂ ਪਾ ਸਕਦਾ ਤੇ ਨਾ ਉਹਨੂੰ ਵੇਖ ਸਕਦਾ ਹੈ। ਤੁਹਾਨੂੰ ਉਹ ਆਤਮਾ ਦੇਣ ਦੀ ਤਾਕਤ ਰੱਖਦਾ ਪਰਮੇਸ਼ਵਰ। ਜਿਹੜਾ ਬੰਦਾ ਰੱਬ ਦੇ ਨਾਲ ਸੇਵਾ ਕਰਦਾ, ਜਿਹੜਾ ਬੰਦਾ ਰੱਬ ਦਾ ਡਰ ਮੰਨਦਾ, ਜਿਹੜਾ ਬੰਦਾ ਰੱਬ ਦੀ ਭਗਤੀ ਕਰਦਾ, ਜਿਹੜਾ ਬੰਦਾ ਪਵਿੱਤਰ ਆਤਮਾ ਦੀ ਕਦਰ ਕਰਦਾ, ਜਿਹੜਾ ਬੰਦਾ ਆਪਦੇ ਅਗੁਵੇ ਦੀ ਕਦਰ ਕਰਦਾ, ਜਿਹੜਾ ਬੰਦਾ ਆਪਦੇ ਅਗੁਵੇ ਦੀ ਰਿਸਪੈਕਟ ਕਰਦਾ, ਆਪਦੇ ਅਗੁਵੇ ਦੀ ਚੁਗਲੀ ਨਹੀਂ ਪਸੰਦ ਕਰਦਾ, ਆਪਦੇ ਅਗੁਵੇ ਦੀ ਜਿਹੜੀ ਹੈ ਬੇਇੱਜ਼ਤੀ ਨਹੀਂ ਪਸੰਦ ਕਰਦਾ, ਬੇਇੱਜ਼ਤੀ ਨਹੀਂ ਮਹਿਸੂਸ ਹੋਣ ਦਿੰਦਾ, ਉਹ ਬੰਦੇ ਦੇ ਉੱਤੇ ਪਰਮੇਸ਼ਵਰ ਦੀ ਸਾਮਰਥ ਉਤਰਦੀ ਹੈ। ਹਾਲੇਲੂਇਆ।
ਬਦਲਾਵ ਅੱਜ ਤੱਕ ਤੁਹਾਡੀ ਜ਼ਿੰਦਗੀ ਦੇ ਵਿੱਚ ਨਹੀਂ ਆਇਆ। ਕਿੰਨਾ ਚਿੱਲਾ ਚਿੱਲਾ ਕੇ ਵੇਖਿਆ। ਬਦਲੋਗੇ ਜੀਵਨ ਤੇ ਕੰਮ ਹੋਵੇਗਾ, ਨਹੀਂ ਬਦਲੋਗੇ ਤੇ ਕਦੀ ਕੰਮ ਨਹੀਂ ਹੋ ਸਕਦਾ। ਹਾਲੇਲੂਇਆ। ਚਾਰ ਚਾਰ ਵਾਰੀ, 10-10 ਵਾਰੀ, 50-50 ਵਾਰੀ ਤੁਹਾਨੂੰ ਸਮਝਾਉਣਾ ਪੈਂਦਾ ਹੈ, ਆਹ ਕਰੋ, ਐਸਾ ਕਰੋ, ਉਹ ਕਰੋ। ਅੱਜ ਤੱਕ ਤੁਹਾਨੂੰ ਸਮਝ ਨਹੀਂ ਆਇਆ। ਅੱਜ ਤੱਕ ਤੁਹਾਡੇ ਜੀਵਨ ਦੇ ਵਿੱਚ ਚੇਂਜਿੰਗ ਨਹੀਂ ਆਈ। ਕਿਉਂ ਨਹੀਂ ਆਈ? ਕਿਉਂਕਿ ਤੁਸੀਂ ਗੱਲ ਨਹੀਂ ਮੰਨਦੇ। ਬਾਈਬਲ 'ਚ ਲਿਖਿਆ, ਜਿਹੜਾ ਆਗਿਆਕਾਰ ਹੈ ਉਹਦੇ ਜੀਵਨ 'ਚ ਕੰਮ ਹੁੰਦਾ, ਜਿਹੜਾ ਅਨਾਗਿਆਕਾਰ ਹੈ ਉਹਦੇ ਤੇ ਸਰਾਪ ਪੈਦਾ ਹੁੰਦਾ ਹੈ। ਹਾਲੇਲੂਇਆ। ਕਹਿੰਦਾ ਜੇ ਤੁਸੀਂ ਯਹੋਵਾ ਪਰਮੇਸ਼ਰ ਦੀ ਗੱਲ ਮੰਨੋਗੇ, ਤੁਹਾਡੇ ਉੱਤੇ ਅਸੀਸਾਂ ਆਉਣਗੀਆਂ। ਜੇ ਤੁਸੀਂ ਉਹਦੀ ਗੱਲ ਨਹੀਂ ਮੰਨੋਗੇ, ਤੁਹਾਡੇ ਉੱਤੇ ਸਰਾਪ ਆਉਣਗੇ। ਵਿਵਸਥਾ 28 ਦੇ ਸਾਰਾ ਪੜ੍ਹ ਲੈਣਾ ਜਾ ਕੇ। ਸਮਝਦੇ ਹੋ? ਹਾਲੇਲੂਇਆ। ਸ਼ਾਂਤ ਹੋ ਗਏ ਹੁਣ। ਕਦੀ ਲਾਈਫ ਦੇ ਵਿੱਚ ਆਪਦੀ ਚੇਂਜਿੰਗ ਨਹੀਂ ਦੇਖੀ ਤੁਸੀਂ। ਇੱਥੇ ਕਹੀਦਾ ਕੋਈ ਘਰ ਦੇ ਵਿੱਚ ਦੁਆ ਕਰਿਆ ਕਰੋ ਰੋਜ਼ੇ। ਕਿੰਨੇ ਜਣਿਆਂ ਨੇ ਚਾਰ ਰੋਜ਼ੇ ਰੱਖੇ? ਪਿਛਲੇ ਐਤਵਾਰ ਅਨਾਉਂਸ ਕੀਤਾ ਸੀ ਚਾਰ ਰੋਜ਼ੇ, ਇੱਕ, ਦੋ, ਤਿੰਨ, ਚਾਰ, ਬਸ। ਤੇ ਪੰਡਾਲ ਭਰਿਆ ਹੁੰਦਾ ਚਰਚ ਦਾ, ਪਾਦਰੀ ਤੱਕ ਨਹੀਂ ਰੱਖਦੇ ਤੇ ਫਾਇਦਾ ਕੀ? ਉਹਨੇ ਕਹਿੰਦੇ ਸਾਡਾ ਮਿਨਿਸਟਰੀ ਜਿਹੜੀ ਪਪੂਲਰ ਹੋਵੇ, ਐਦਾਂ ਨਹੀਂ ਹੁੰਦੀ, ਐਦਾਂ ਨਹੀਂ ਹੁੰਦੀ। ਇੱਕ ਬੰਦੇ ਤੇ ਛੱਡਿਆ ਹੋਇਆ, ਇੱਕ ਬੰਦੇ ਤੇ ਸਾਰਾ ਭਾਰ ਸੁੱਟਿਆ ਹੋਇਆ, ਬਸ ਤੇਰੇ ਤੇ ਭਾਰ ਸੁੱਟਿਆ, ਬਸ ਤੂੰ ਹੀ ਕਰਨਾ, ਤੂੰ ਮਿਹਨਤ ਕਰ, ਤੂੰ ਇਹ ਕਰ, ਉਹ ਕਰ। ਮੇਰੀ ਮਿਹਨਤ ਮੇਰਾ ਪਰਮੇਸ਼ਵਰ ਦੇਖਦਾ ਹੈ, ਉਹੀ ਪਰਮੇਸ਼ਵਰ ਤੁਹਾਡਾ ਹੈ ਤੇ ਤੁਹਾਡੀ ਮਿਹਨਤ ਵੇਖਦਾ ਹੈ। ਤੁਸੀਂ ਦੁਕਾਨ ਤੋਂ ਸਮਾਨ ਲੈ ਕੇ ਆਉਂਦੇ, ਸਮਾਨ ਲਿਆ ਕੇ ਘਰੇ ਰੱਖ ਦਿੰਦੇ ਹੋ, ਉਹ ਆਪਣੇ ਆਪ ਨਹੀਂ ਬਣਦਾ ਤੇ ਆਪਣੇ ਆਪ ਤੁਹਾਡੇ ਢਿੱਡ 'ਚ ਨਹੀਂ ਜਾਂਦਾ, ਉਹਦੇ ਤੇ ਹੱਥ ਪੈਰ ਲਾਉਣੇ ਪੈਂਦੇ ਨੇ। ਉਸੇ ਤਰੀਕੇ ਨਾਲ ਆਤਮਿਕ ਰੀਤੀ ਦੇ ਨਾਲ ਵੀ ਜੋ ਤੁਹਾਡੇ ਤੇ ਹੁਕਮ, ਤੁਹਾਨੂੰ ਹੋਮਵਰਕ ਮਿਲਦਾ ਹੈ, ਆਤਮਿਕ ਹੋਮਵਰਕ, ਜਿੰਨਾ ਚਿਰ ਤੁਸੀਂ ਉਹਦੇ ਤੇ ਕੰਮ ਨਹੀਂ ਕਰੋਗੇ, ਓਨਾ ਚਿਰ ਤੁਹਾਡੇ ਜੀਵਨ 'ਚ ਕੰਮ ਨਹੀਂ ਹੋਏਗਾ। ਕਿੰਨੇ ਜਣੇ ਸਕੂਲ 'ਚ ਪੜ੍ਹੇ ਲਿਖੇ, ਪੜ੍ਹੇ ਨੇ, ਸਕੂਲ ਜਾਂਦੇ ਰਹੇ ਨੇ, ਹੋਮਵਰਕ ਮਿਲਦਾ ਰਿਹਾ ਨਾ? ਜਦੋਂ ਨਹੀਂ ਸੀ ਮਿਲਦਾ ਨਾ, ਕਰਦੇ ਆਂਦੇ, ਤੇ ਉਦੋਂ ਕੀ ਹੁੰਦਾ ਸੀਗਾ? ਬੋਲੋ ਯਾਰ, ਹੈਂ? ਤੇ ਆਹ ਹੋਮਵਰਕ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਤੇ ਫਿਰ ਜਦੋਂ ਜ਼ਿਆਦਾ ਉਲਝਣ ਪਾ ਲਓ, ਉਦੋਂ ਪਤਾ ਚੱਲਦਾ ਵੀ ਯੀਸ਼ੂ ਮਸੀਹ ਦਾ ਡੰਡਾ ਵੱਜਿਆ, ਨਹੀਂ ਮੰਨੀ ਉਹਦੀ ਗੱਲ। ਡੰਡਾ ਵੱਜਿਆ, ਨਹੀਂ ਮੰਨੀ ਉਹਦੀ ਗੱਲ। ਹਾਲੇਲੂਇਆ। ਡੰਡਾ, ਜਿਹੜਾ ਪਾਪ ਕਰਦਾ ਹੈ, ਉਹਦੀ ਗ੍ਰੇਸ ਬਹੁਤ ਦੂਰ ਚਲੀ ਜਾਂਦੀ ਹੈ। ਤੁਹਾਡਾ ਇੱਕ ਪਾਪ ਤੁਹਾਨੂੰ ਬੜੀ ਵੱਡੀ ਉਲਝਣ ਚ ਪਾ ਦਿੰਦਾ ਹੈ। ਤੁਹਾਡਾ ਇੱਕ ਪਾਪ ਤੁਹਾਨੂੰ ਬੜੀ ਵੱਡੀ ਸਮੱਸਿਆ ਦੇ ਵਿੱਚ ਪਾ ਦਿੰਦਾ ਹੈ। ਤੁਹਾਡਾ ਇੱਕ ਪਾਪ, ਤੁਹਾਡਾ ਇੱਕ ਗੁਨਾਹ।
ਇੱਕ ਗੁਨਾਹ ਤੁਹਾਡੀ ਆਤਮਿਕ ਦੌੜ ਨੂੰ ਸਲੋ ਕਰ ਦਿੰਦਾ ਹੈ, ਤੁਹਾਡਾ ਇੱਕ ਪਾਪ। ਜਦੋਂ ਤੁਹਾਡਾ ਇੱਕ ਪਾਪ ਜਦੋਂ ਤੁਸੀਂ ਕਰਦੇ ਹੋ, ਤੁਸੀਂ ਰੱਬ ਦੇ ਵਿੱਚ ਵਧੀਆ ਭੱਜਦੇ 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 ਹੁੰਦੇ ਹੋ ਨਾ। ਜਦੋਂ ਤੁਸੀਂ ਪਾਪ ਕਰ ਲੈਂਦੇ ਹੋ, ਤੁਹਾਡਾ ਭੱਜਣਾ ਤੁਹਾਡੇ ਤੁਰਨੇ ਦੇ ਵਿੱਚ ਚੱਲ ਜਾਂਦਾ। ਫਿਰ ਤਾਂ ਕੁਬੜੇ ਹੋ ਕੇ ਤੁਰਦੇ, ਹਾਏ ਹੁਣ ਤਾਂ ਲੱਕ ਪੀੜ ਹੁੰਦਾ ਹੈ। ਪਾਦਰੀ ਨੂੰ ਕਹਾ ਕਰਾਂਗੇ 12 ਵਜੇ ਸਮਾਪਤ ਕਰ ਦਿਆ ਕਰੋ, ਬੜੀ ਧੁੱਪ ਹੁੰਦੀ ਹੈ, ਲੋ ਵੱਜਦੀ ਮੂੰਹ ਤੇ। ਹਾਲੇਲੂਇਆ। ਹੈਂ, ਐਵੇਂ ਹੀ ਹੈ। ਅੱਜ ਨਹੀਂ ਦੰਦ ਦੁੰਦ ਨੇ ਬੁਰਸ਼ ਨਹੀਂ ਕਰਕੇ ਆਏ ਤੁਸੀਂ। ਹੈਂ? ਸੱਚੀ ਘਰਾਂ 'ਚ ਲੜ ਲੁੜ ਕੇ ਆਏ ਤੁਸੀਂ, ਬਰਕਤ ਕੀ ਲਓਗੇ? ਸ਼ੈਤਾਨ ਤੁਹਾਨੂੰ ਇਸੇ ਲਈ, ਉਹਦੀ ਪਲੈਨਿੰਗ ਚੱਲਦੀ ਹੈ ਸ਼ੁੱਕਰਵਾਰ, ਸ਼ੁੱਕਰਵਾਰ ਤੋਂ ਉਹਦੀ ਪਲੈਨਿੰਗ ਸਟਾਰਟ ਹੋ ਜਾਂਦੀ ਹੈ। ਬਸ ਜਿਹੜੀ ਜਿਹੜੀ ਆਸ਼ੀਸ਼ ਤੁਹਾਨੂੰ ਮਿਲਣੀ ਹੁੰਦੀ ਹੈ ਸੰਡੇ ਨੂੰ, ਸ਼ੁੱਕਰਵਾਰ ਤੋਂ ਉਹਦੀ ਪਲੈਨਿੰਗ ਸਟਾਰਟ, ਮੈਂ ਆਹ ਕਰਨਾ ਹੈ, ਸ਼ਨੀਵਾਰ ਵੀ ਚੱਲੇਗਾ। ਗੜਬੜੀ ਪ੍ਰੋਬਲਮ, ਗੜਬੜੀ ਪ੍ਰੋਬਲਮ, ਗੜਬੜੀ ਪ੍ਰੋਬਲਮ, ਗੜਬੜੀ ਚੱਲਦੀ ਰਹਿੰਦੀ, ਚੱਲਦੀ ਰਹਿੰਦੀ ਹੈ ਗੜਬੜੀ। ਸਾਰੇ ਬੋਲੋ ਹਾਲੇਲੂਇਆ। ਐਤਵਾਰ 10 ਵਜੇ ਤੱਕ, 11 ਵਜੇ ਤੱਕ ਕਈਆਂ ਦਾ ਆਉਣਾ ਕੈਂਸਲ ਕਰ ਦਿੰਦਾ ਹੈ। ਹਾਲੇਲੂਇਆ। ਤੇ ਕਈ ਆ ਜਾਂਦੇ ਆ ਮਾਰੀ ਦੇ, ਤੇ ਫਿਰ ਉਹ ਮਾਈਂਡ ਦੇ ਵਿੱਚ ਉਹ ਚੀਜ਼, ਇੱਥੇ ਆ ਕੇ ਤਾਂ ਉਹ ਚੀਜ਼ ਛੱਡ ਦੋ। ਸ਼ੈਤਾਨ ਨੂੰ ਪੈਰਾਂ ਥੱਲੇ ਮਿੱਧੋ, ਖਤਮ ਹੋ ਜਾਏ ਯਿਸੂ ਮਸੀਹ ਦੇ ਨਾਮ, ਜਿਹੜਾ ਤੁਹਾਡੇ ਵਿੱਚ ਪੈਦਾ ਕਰਦਾ ਇਸ ਚੀਜ਼। ਹਾਲੇਲੂਇਆ। ਇੱਕ ਨਿੱਕੀ ਜਿਹੀ ਗਲਤੀ, ਆਤਮਿਕ ਰੀਤੀ ਦੇ ਨਾਲ ਇਸ ਚੀਜ਼ ਨੂੰ ਸੋਚੋ ਤੇ ਫੀਲ ਕਰੋ, ਇੱਕ ਨਿੱਕੀ ਜਿਹੀ ਗਲਤੀ ਸਾਨੂੰ ਕਿੰਨਾ ਸਲੋ ਕਰ ਦਿੰਦੀ ਹੈ ਆਤਮਿਕ ਦੌੜ ਦੇ ਵਿੱਚ। ਇੱਕ ਨਿੱਕੀ ਜਿਹੀ ਗਲਤੀ, ਇੱਕ ਪਾਪ ਅਸੀਂ ਕਰਦੇ ਹਾਂ, ਇੱਕ ਪਾਪ ਦੇ ਨਾਲ ਅਸੀਂ ਕਿੰਨਾ ਦੌੜਦੇ ਸੀਗੇ, ਹਨਾ? ਕਿ ਲਿਖਿਆ ਨਾ ਜੋ ਗਲਾਤੀਆ ਦੀ ਪੁਸਤਕ ਦੇ ਵਿੱਚ, ਕਹਿੰਦਾ ਤੁਸੀਂ ਤਾਂ ਚੰਗੀ ਦੌੜ ਦੌੜਦੇ ਸੀ, ਕਿਹਨੇ ਤੁਹਾਨੂੰ ਰੋਕ ਦਿੱਤਾ ਕਿ ਤੁਸੀਂ ਸੱਚਾਈ ਨੂੰ ਨਾ ਮੰਨੋ? ਗਲਾਤੀਆ 5 ਦਾ 7। ਸਾਰੇ ਬੋਲੋ ਹਾਲੇਲੂਇਆ। ਚੰਗੀ ਦੌੜ ਦੌੜ ਰਹੇ ਸੀ, ਭੱਜ ਰਹੇ ਸੀ, ਭੱਜ ਰਹੇ, ਪੂਰਾ ਦੌੜ ਦੌੜ, ਪੂਰਾ ਵਧੀਆ ਭੱਜ ਰਹੇ ਸੀ। ਫਿਰ ਜਦੋਂ ਪਾਪ ਕੀਤਾ, ਉਦੋਂ ਭੱਜਣਾ ਵੀ ਬੰਦ। ਹਾਏ ਪਾਦਰੀ ਸਾਹਿਬ ਔਖਾ ਕੰਮ, ਅੱਜ ਫਲਾਨਾ ਹੋ ਗਿਆ ਤੇ ਅੱਜ ਢਿਮਕਾ ਹੋ ਗਿਆ ਤੇ ਅੱਜ ਇਹ ਹੋ ਗਿਆ। ਰੈਗੂਲਰ ਕੌਣ ਦੁਆ ਕਰਦਾ? ਹੱਥ ਖੜਾ ਕਰੋ। ਰੈਗੂਲਰ, ਰੈਗੂਲਰ। ਆ ਵੇਖ ਲਓ, ਇਹ ਹਾਲ ਤੁਹਾਡਾ, ਇਹ ਹਾਲ ਹੈ ਤੁਹਾਡਾ। ਤੇ ਫਿਰ ਪੂਰਾ ਏ ਪਾਸਟਰ ਜੀ ਹੋ ਗਿਆ ਕਿ ਫਿਰ ਉਹ ਬੜਾ ਤਾਂ ਕਰਿਆ ਸੀ ਮਾਮਾ ਨਹੀਂ। ਹਾਲੇਲੂਇਆ। ਸਿੰਮੇ ਭਾਜੀ, ਬੁਲਾਓ ਹਮਾਰਾ ਪਾਸਟਰ ਜੀ ਨੂੰ। ਸਮਝ ਆ ਰਹੀ ਹੈ ਕਿ ਨਹੀਂ ਆ ਰਹੀ? ਤੇ ਸਿੰਮਾ ਭਾਜੀ ਚੱਕਦਾ ਲਾਉਂਦਾ 97816 73910। ਉਹ ਬਿਜੀ ਆ ਰਿਹਾ। ਚੱਕਿਆ ਕੌਣ? ਥੋਮਸ ਬੋਲਦਾ ਜੀ। ਹਾਲੇਲੂਇਆ। ਪਾਸਟਰ ਜੀ ਕਿੱਥੇ ਨੇ? ਉਹ ਬਿਜੀ ਨੇ। ਉਹ ਜਲਦੀ ਜਲਦੀ ਦੋ, ਇੱਥੇ ਆਓ, ਦੌਰਾ ਪੈ ਗਿਆ ਕੁੜੀ ਨੂੰ, ਦੌਰਾ, ਜਲਦੀ।
ਸਾਰੇ ਬੋਲੋ ਹਾਲੇਲੂਇਆ। ਤੇ ਜਦੋਂ ਪਾਦਰੀ ਚਿੱਲਾ ਚਿੱਲਾ ਕੇ, "ਕਰੋ ਦੁਆਵਾਂ, ਕਰੋ ਦੁਆਵਾਂ," ਉਦੋਂ ਨਹੀਂ ਦੌਰਾ ਪਿਆ, ਉਦੋਂ ਨਹੀਂ ਦਿਮਾਗ ਖੁੱਲਿਆ, ਉਦੋਂ ਦਿਮਾਗ ਨਹੀਂ ਖੁੱਲਦਾ ਪਿਆ, ਉਦੋਂ ਮਾਈਂਡ ਦਾ, ਬ੍ਰੇਨ ਦਾ ਚਾਰੇ ਹਿੱਸੇ ਦਾ ਢੱਕਣ ਹੈ ਜਿਹੜਾ, ਉਹ ਨਹੀਂ ਖੁੱਲਦਾ ਪਿਆ। ਇੱਥੇ ਪਾਦਰੀ ਚਿੱਲਾ ਚਿੱਲਾ ਕੇ ਕਹਿ ਰਿਹਾ, "ਦੁਆ ਕਰੋ, ਦੁਆ ਕਰੋ, ਪ੍ਰਾਰਥਨਾ ਕਰੋ, ਦੁਆ ਕਰੋ, ਪ੍ਰਾਰਥਨਾ ਕਰੋ।" ਤੇ ਉਹ, "ਕਰੋ ਦੁਆ, ਜਲਦੀ ਜਲਦੀ, ਚਲੋ ਥੋਮਸ ਭਾਈ ਤੁਸੀਂ ਕਰ ਦਿਓ ਦੁਆ ਮਾੜਾ ਜਿਹਾ, ਉਹ ਉਹਨਾਂ ਨੂੰ ਤਸੱਲੀ ਹੋ ਜਾਏਗੀ, ਹਨਾ? ਪਾਸਟਰ ਦਾ ਹੀ ਨੰਬਰ ਹੈ, ਕੋਈ ਗੱਲ ਨਹੀਂ, ਕਰ ਦਿਓ ਦੁਆ।" ਹਾਲੇਲੂਇਆ। ਮੈਂ ਤੁਹਾਨੂੰ ਕਹਿਣਾ ਵੀ ਜੇ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ 'ਚ ਪਰਮੇਸ਼ਵਰ ਕੁਝ ਕਰੇ, ਪਹਿਲਾਂ ਤੁਹਾਨੂੰ ਬਦਲਣਾ ਪਵੇਗਾ ਆਪਣੇ ਆਪ ਨੂੰ। ਪਹਿਲਾਂ ਆਪਣੇ ਆਪ ਨੂੰ ਬਦਲੋ। ਹਾਲੇਲੂਇਆ। ਇੱਕ ਪਾਦਰੀ, ਇੱਕ ਪਾਸਟਰ ਦੀ ਪ੍ਰੇਅਰ ਇੱਕ ਐਸੀ ਹੋਣੀ ਚਾਹੀਦੀ, ਉਹਦੇ ਤੇ ਵਜ਼ਨ ਹੋਣਾ ਚਾਹੀਦਾ ਹੈ। ਤੇ ਜਦੋਂ ਪਾਦਰੀ ਪ੍ਰੇਅਰ ਕਰੇ ਤੇ ਜਦੋਂ ਸ਼ੈਤਾਨ ਦੇ ਉੱਤੇ ਵਜ਼ਨ ਪਵੇ ਤੇ ਸ਼ੈਤਾਨ ਫੇਸੀ ਜਾਏ ਯਿਸੂ ਮਸੀਹ ਦੇ ਨਾਮ ਦੇ ਵਿੱਚ। ਖਤਮ ਹੋ ਜਾਏ ਯਿਸੂ ਮਸੀਹ ਦੇ ਸਾਮਰਥ ਨਾਲ। ਆਮੀਨ। ਜਿਹੜੀ ਸ਼ੈਤਾਨ ਨੇ ਤੁਹਾਡੀ ਬੁੱਧੀ ਬੰਦ ਕੀਤੀ, ਅੱਜ ਖੁੱਲੇਗੀ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਆਮੀਨ। ਉੱਚਾ ਆਸ਼ੀਸ਼, ਉੱਚੀ ਕਲੀਸਿਆ। ਹਾਲੇਲੂਇਆ। ਹਾਲੇਲੂਇਆ।